ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਦਿਖਾਵਾਂਗੇ ਗੱਭਣਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਸਾਧੂ ਸਿੰਘ ਹੈ ਜੀ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਪੰਝੱਤਰ ਦੋ ਸੌ ਅਠਾਸੀ ਚੁਰੰਜਾ ਜ਼ੀਰੋ ਪਚਾਸੀ।
ਪਚੱਤਰ ਦੋ ਸੌ ਅਠਾਸੀ ਚੁਰੰਜਾ ਜ਼ੀਰੋ ਪਚਾਸੀ।
ਚੁਰੰਜਾ ਜ਼ੀਰੋ ਪਚਾਸੀ।
ਤੇ ਅੱਜ ਆਪਾਂ ਦਿਖਾਵਾਂਗੇ ਦੋ ਗੱਭਣਾਂ ਵਹਿੜਾਂ ਹਨਾ।
ਹਾਂਜੀ।
ਪਹਿਲੇ ਨੰਬਰ ਜਿਹੜੀ ਜਰਸੀ 'ਚ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ।
ਕੈ ਕੁ ਦਿਨ ਲੈਂਦੀ ਆ?
ਇਹ ਲੈਂਦੀ ਆ ਬਾਈ ਹਫਤਾ ਹਜੇ।
ਇੱਕ ਹਫ਼ਤਾ ਸੂਣ 'ਚ ਬਾਕੀ ਪਿਆ। ਪਹਿਲਾਂ ਨੇ ਦੁੱਧ ਕਿੰਨਾ ਕੁ ਦਿੱਤਾ ਵਾ ਇਹਦਾ?
ਤੇਰਾਂ ਕੁ ਕਿਲੋ ਦਿੱਤਾ ਬਾਈ।
ਠੀਕ ਹੈ, ਇਹਦੀ ਕੀ ਅੰਦਾਜ਼ਾ ਲਾਈਏ ਪਾ ਦੂ ਪੰਦਰਾਂ ਦੇ ਆਡੇ ਕਿਲੇ ਜੀ, ਮੰਨ ਕੇ ਚੱਲੇ ਚੌਦਾਂ ਗਾਲੀ ਹੈਗੀ ਆ।
ਪੰਦਰਾਂ ਸੋਲਾਂ ਪਾ ਦੂ। ਹਾਂ ਹਾਂ, ਠੰਡੀ।
ਤੇ ਠੰਡੀ ਸੀਲ ਵਾਧੂ ਆ। ਮੁੱਲ ਇਹਦਾ ਕੀ ਰੱਖਿਆ?
ਮੁੱਲ ਇਹਦਾ ਤਰਤਾਲੀ ਹਜ਼ਾਰ ਰੁਪਇਆ ਜੀ।
ਗੁੰਜਾਇਸ਼ ਹੋ ਜੂਗੀ?
ਗੁੰਜਾਇਸ਼ ਹੋ ਜੂ, ਆਪਾਂ ਪਹਿਲਾਂ ਵੀਡੀਓ 'ਚ ਦੱਸ ਕੇ ਦੇਵਾਂਗੇ। ਇਹ ਗਾਂ ਮਾਰਦੀ ਆ ਉਰਲੀ ਲੱਤ ਤੋਂ ਸਰਨ ਥੋੜੀ ਜੀ, ਉਹ ਸੂਈ ਤੋਂ ਕੱਟੀ ਜਾਊਗੀ।
ਠੀਕ ਹੈ,
ਉਹ ਚਾਹੇ ਆਪਾਂ ਤੋਂ ਅਗਲਾ ਕਟਾ ਕੇ ਲੈ ਜਾਵੇ, ਚਾਹੇ ਅਗਲਾ ਆਪ ਕਟਾ ਲਵੇ, ਉਹ ਆਪਾਂ ਹੈਗੀ ਆ।
ਸਰਨ ਮਾੜੀ ਹੈਗੀ ਆ। ਤੋਰੀ ਕਾ ਫਿਰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਆ ਦੇਖੋ ਹਲਕਾ ਜਿਹਾ ਸਰਨ ਕਰਦੀ ਆ, ਪੈਰ ਚੱਕਦੀ ਆ। ਤੇ ਤਰਤਾਲੀ ਹਜ਼ਾਰ ਰੁਪਏ ਦੀ ਕੀਮਤ ਹੈਗੀ। ਇਹ ਕਾਰਾਗਰੀ ਹੋ ਵੀ ਜਾਂਦੀ ਹੁੰਦੀ ਵੀਰ ਕਹਿੰਦਾ ਕਰ ਵੀ ਦੇਵਾਂਗੇ, ਜੇ ਕੋਈ ਲੈ ਕੇ ਉੱਥੇ ਕਰਿਆ ਮੈਂ ਆਪਾਂ।
ਹਾਂ ਬਾਈ, ਕਰ ਵੀ ਆਵਾਂਗੇ।
ਠੀਕ ਹੈ, ਇਹ ਕਾਰਾਗਰੀ ਮੰਨ ਕੇ ਚਲੋ ਹੋ ਜਾਂਦੀ, ਨਾਲੇ ਕੋਈ ਸਿੱਖਣ ਨੂੰ ਮਿਲੂਗਾ ਤੁਹਾਨੂੰ। ਸੋ ਤਰਤਾਲੀ ਹਜ਼ਾਰ ਰੁਪਏ ਕੀਮਤ, ਤੋਰਾ ਵਗੈਰਾ ਪੂਰਾ ਓਕੇ, ਮਾੜੀ ਹਲਕੀ ਫੁਲਕੀ ਸਰਨ ਤੇ ਥਣ ਤੁਹਾਨੂੰ ਮੋਟਾ ਸਾਫ ਸੁਥਰਾ, ਜਿੰਦ ਜਾਨ ਵਾਲੀ ਰਾਜੀ। ਚੌਦਾਂ ਲੀਟਰ ਦੁੱਧ ਨੇ ਆਰਾਮ ਨਾਲ ਪਾ ਦੇਣਾ। ਜਰਸੀ ਚ ਆ ਗਈ ਬੈਠ, ਦੂਜਾ ਸੂਆ ਸੂਣ ਨੂੰ ਹਫਤਾ ਬਾਕੀ ਪਿਆ ਇਹਦਾ। ਤੇ ਅੱਗੇ ਦੂਜੇ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆਪਾਂ,
ਇਹ ਵੀ ਦੂਜਾ ਸੂਆ ਬਾਈ ਜੀ, ਛੇ ਦੰਦ ਦਾ ਮੂੰਹ।
ਇੱਕ ਦੂਜਾ ਸੂਆ ਕਿਆ ਇੱਕ ਦਿਨ ਕੱਢਦੀ ਆ?
ਇਹ ਵੀ ਹਫਤਾ ਕੱਢ ਦੂ ਬਾਈ ਜੀ।
ਇੱਕ ਹਫਤਾ ਸੂਣ ਚ ਬਾਕੀ ਪਿਆ।
ਆਪਣਾ ਲੱਗੀ ਪਾਉਣ।
ਠੀਕ ਹੈ, ਇਹ ਕ੍ਰਾਸ ਚ ਆ ਗਈ ਹੈ ਨਾ, ਮਾੜੇ ਮਾੜੇ ਸਿੰਗ ਆ ਇਹਦੇ।
ਹਾਂ, ਇਹ ਕਰਾਸ ਆ ਥੋੜਾ ਜਿਹਾ, ਮਾੜਾ ਮਾੜਾ ਸਿੰਗ ਆ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਪਲੂਣ ਨੇ ਬਾਈ ਪੰਦਰਾਂ ਕਿਲੋ ਪਾਇਆ ਇਹਨੇ।
ਆਪਾਂ ਮੰਨ ਕੇ ਜਿਹੜੇ ਲੇਪਣ ਜਾ ਵੀ ਪੰਦਰਾਂ ਮੰਨ ਕੇ ਲੈ ਲਵੇ ਸਕ।
ਹਾਂ, ਹੁਣ ਗਰਮੀ ਦੇ ਹਿਸਾਬ ਨਾਲ ਪੰਦਰਾਂ ਪੰਦਰਾਂ ਹੀ ਪਾ ਦੂ, ਪੰਦਰਾਂ ਸੋਲਾਂ ਵੱਧ ਆਪਾਂ ਕਹਿੰਦੇ ਨਹੀਂ।
ਠੀਕ ਹੈ, ਪਰ ਪਾਉ ਫੈਟ ਵਾਲਾ ਹਨਾ।
ਹਾਂ ਹਾਂ, ਪਾਊ ਫੈਟ ਵਾਲਾ, ਜਿੰਨਾ ਕੁ ਪਾਊ ਮੈਂ ਵਾਲਾ ਪਾਊ ਜੀ।
ਇਹਦਾ ਭਾਅ ਕੀ ਰੱਖਿਆ ਆਪਾਂ?
ਇਹਦਾ ਭਾਅ ਪੰਤਾਲੀ ਹਜ਼ਾਰ ਰੁਪਇਆ।
ਤੋਰੀ ਬਾਹਰ ਨੂੰ। ਸੋ ਫਿਰ ਪੰਤਾਲੀ ਹਜ਼ਾਰ ਰੁਪਏ ਸਿਰਫ ਕੀ ਸਿਰਫ ਕੀਮਤ ਆ ਤੇ ਪੰਦਰਾਂ ਲੀਟਰ ਤੋਂ ਪਾਰ ਦੁੱਧ ਪਾ ਦੂਗੀ। ਕੱਦ ਕਾਠ ਚੰਗਾ ਤੇ ਥਣ ਸੋਹਣਾ ਗੱਡੂ ਗੁੱਲੇ ਵਾਲਾ। ਥੋੜੇ ਕੁ ਦਿਨ ਇਹਦੇ ਸੂਣ ਚ ਬਾਕੀ ਪਏ ਆ ਤੇ ਜਿੰਦ ਜਾਣਾ, ਕੱਦ ਕਾਠ ਬਹੁਤ ਆ। ਇਹ ਨਹੀਂ ਗੱਲ ਵੀ ਪੰਤਾਲੀ ਹਜ਼ਾਰ ਭਾਅ ਛੋਟਾ ਤੇ ਕੱਦ ਛੋਟਾ ਹੋਊ, ਵੱਡਾ ਕੱਦ ਕਾਠ ਆ ਪੂਰਾ, ਜਿੰਦ ਜਾਨ ਕ੍ਰਾਸ ਵਹਿੜ ਪੈਂਦੀ ਆ। ਦੂਜਾ ਸੂਆ ਸੂੰਦੀ ਆ ਤੇ ਹਫ਼ਤਾ ਕੁ ਲਗਭਗ ਸੂਣ ਚ ਬਾਕੀ ਪਿਆ। ਪੰਤਾਲੀ ਹਜ਼ਾਰ ਰੁਪਏ ਸਿਰਫ ਕੀਮਤ ਆ। ਸੋ ਮੂੰਹ ਮੱਥਾ ਦੇਖੋ, ਮਾੜੇ ਮਾੜੇ ਸਿੰਗਾਂ ਦੀ ਫੋਟ ਜੀ ਆ ਤੇ ਕੱਦ ਕਾਠ ਵਾਲੇ ਪਾਸਿਓਂ ਪੂਰੀ ਓਕੇ ਆ। ਸੋ ਥਣ ਵਗੈਰਾ ਦੇਖੋ ਨੇੜੇ ਤੋਂ ਸਾਫ ਸੁਥਰਾ। ਸੋ ਦੋ ਗੱਭਣਾਂ ਵਹਿੜਾਂ ਦਿਖਾ ਦਿਆ। ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ ਸ਼ਹਿਰ ਦੇ ਨਜ਼ਦੀਕ ਪੈਗਾ ਪਿੰਡ ਸੰਘੇੜਾ। ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।